ਉਦੈਵੀਰ, ਉਦੈਵੀਰ, ਲੱਗਦਾ ਘਰ ਨਹੀਂ ਹੈਗਾ, ਖੇਡਣ ਚਲੇ ਗਿਆ ਹੋਣਾ ਦੋਸਤਾਂ ਮਿੱਤਰਾਂ ਦੇ ਨਾਲ। ਘਰ ਕਿੱਥੇ ਖਲੋਂਦੇ ਬੱਚੇ, ਵੱਡੇ ਹੋ ਜਾਣ ਤੇ ਆਪਣੀ ਮਰਜ਼ੀ ਕਰਦੇ। ਮੈਂ ਤੇ ਉਹਦੇ ਲਈ ਸਮਾਨ ਲੈ ਕੇ ਆਈ ਸੀ। ਚਲੋ ਅੱਛਾ, ਇਹਨਾਂ ਦੀ ਮਰਜ਼ੀ। ਹੁਣ ਕੀ ਕਰਾਂ, ਘਰ ਖਾਲੀ ਤੇ ਵੱਢਣ ਨੂੰ ਪੈਣ ਡਿਆ। ਮੇਰਾ ਤੇ ਜੀ ਜਿਹਾ ਨਹੀਂ ਲੱਗਣ ਡਿਆ। ਘਰ ਵੀ ਇਨਸਾਨਾਂ ਦੇ ਨਾਲ ਹੀ ਹੁੰਦਾ ਵਾ। ਸਾਰੇ ਆਪਣੀ ਆਪਣੀ ਜ਼ਿੰਦਗੀ 'ਚ ਬਿਜ਼ੀ ਆ, ਮੇਰੇ ਵਾਸਤੇ ਤੇ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ। ਚਲ ਮੈਂ ਹਰਮਨ ਨੂੰ ਫੋਨ ਕਰਦੀ ਆ, ਉਹਦੇ ਨਾਲ ਗੱਪਸ਼ੱਪ ਮਾਰ ਲੈਂਦੀ ਆ। ਨਹੀਂ, ਪਹਿਲੋਂ ਮੈਂ ਨਾ ਇੱਕ ਕੱਪ ਚਾਹ ਪੀ ਲਾਂ। ਤੁਰ ਕੇ ਆਈ, ਥੱਕ ਗਈਆਂ ਮੇਰੀਆਂ ਤੇ ਲੱਤਾਂ, ਥਕਾਵਟ ਜਿਹੀ ਹੋ ਗਈ। ਚਾਹ ਪੀ ਕੇ ਫਿਰ ਮੈਂ ਹਰਮਨ ਨੂੰ ਫੋਨ ਕਰਦੀ ਆ। ਚਲ ਮੈਂ ਆਪਣੇ ਆਪ ਲਈ ਚਾਹ ਤੇ ਬਣਾ ਲਾਂ ਇੱਕ ਕੱਪ। ਚਾਹ ਬਣਾ ਕੇ ਤੇ ਫਿਰ ਮੈਂ ਹਰਮਨ ਨੂੰ ਫੋਨ ਕਰਦੀ ਆ, ਆਪਣੀ ਸਹੇਲੀ ਨੂੰ। ਕੀ ਆ ਨਾ ਵੈਸੇ ਜ਼ਿੰਦਗੀ, ਮੈਂ ਆਪਣੇ ਸੁਪਨੇ ਤੇ ਮਾਰਤੇ, ਮੈਂ ਦੂਜਿਆਂ ਨੂੰ ਖੁਸ਼ ਕਰਨ ਦੇ ਵਿੱਚ, ਸੰਭਾਲਣ ਦੇ ਵਿੱਚ ਲੱਗੀ ਰਹੀ। ਮੈਨੂੰ ਕਿਹਨੇ ਸੰਭਾਲਿਆ? ਕਿਸੇ ਨੇ ਵੀ ਨਹੀਂ। ਕਿਸੇ ਨੇ ਕਦੀ ਮੇਰੀ ਬਾਤ ਨਹੀਂ ਪੁੱਛੀ, ਹਾਂ ਤੈਨੂੰ ਕੋਈ ਚੀਜ਼ ਚਾਹੀਦੀ ਆ ਕਿ ਨਹੀਂ ਚਾਹੀਦੀ, ਤੂੰ ਠੀਕ ਆ ਕਿ ਨਹੀਂ ਠੀਕ। ਦੂਜਿਆਂ ਨੂੰ ਖੁਸ਼ ਕਰਨ 'ਚ ਮੈਂ ਲੱਗੀ ਰਹੀ, ਆਪਣੇ ਆਪ ਵੱਲ ਤੇ ਮੈਂ ਵੇਖਿਆ ਹੀ ਨਹੀਂ। ਉਹਨਾਂ ਨੇ ਕੀ ਕੀਤਾ ਮਗਰ ਥੋੜੀ, ਤੂੰ ਕੌਣ ਤੇ ਮੈਂ ਕੌਣ, ਪੁੱਛਦੇ ਹੀ ਨਹੀਂ ਕਿਤੇ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਬੱਚਿਆਂ ਨੂੰ ਮਾਂ ਪਾਲਦੀ ਆ, ਪੋਸਦੀ ਆ, ਪੜ੍ਹਾਉਂਦੀ ਆ, ਲਿਖਾਉਂਦੀ ਆ, ਤੇ ਫਿਰ ਵੱਡੇ ਹੋ ਕੇ ਬੱਚੇ ਪੁੱਛਦੇ ਹੀ ਨਹੀਂ। ਇਕੱਲੀ ਨੂੰ ਛੱਡ ਕੇ ਮੈਨੂੰ ਇਹ ਖਾਲੀ ਘਰ, ਖਾਲੀ ਘਰ ਤੇ ਮੈਨੂੰ ਵੱਢਣ ਨੂੰ ਪੈਂਦਾ। ਮੈਂ ਆਪਣੇ ਸਾਰੇ ਸੁਪਨੇ ਵੀ ਚਕਨਾਚੂਰ ਕੀਤੇ ਇਹਨਾਂ ਦੇ ਪਿੱਛੇ ਲੱਗ ਕੇ ਵੀ ਚੱਲ ਇਹ ਖੁਸ਼ ਰਹਿਣ, ਪਰ ਨਹੀਂ, ਇਹ ਕਿੱਥੇ ਖੁਸ਼ ਹੋ ਸਕਦੇ ਆ। ਕਿੰਨੇ ਮੈਂ ਯਤਨ ਕੀਤੇ ਸੀ ਵੀ ਚੱਲ ਆਪਣੇ ਆਪ ਨੂੰ ਦੁੱਖ ਤਕਲੀਫਾਂ ਦਿੰਦੀ ਰਹੀ ਵੀ ਇਹ ਖੁਸ਼ ਰਹਿਣ, ਇਹ ਨਹੀਂ ਖੁਸ਼ ਹੋ ਸਕਦੇ। ਚੱਲ ਮਨਾ, ਚਾਹ ਪੀ ਕੱਪ, ਫਿਰ ਮੈਂ ਆਪਣੀ ਸਹੇਲੀ ਨੂੰ ਫੋਨ ਕਰਦੀ ਹਾਂ, ਉਹਦੇ ਨਾਲ ਮੈਂ ਦੁੱਖ ਸੁੱਖ ਫੋਲਦੀ ਹਾਂ। ਫੋਨ ਮੇਰਾ ਰਹਿ ਗਿਆ, ਹੁਣ ਮੈਂ ਫੋਨ ਕਰਾਂਗੀ ਉਹਨੂੰ ਚਾਹ ਪੀਂਦਿਆਂ ਪੀਂਦਿਆਂ। ਓਹ।
ਫੋਨ ਕਰ ਲਾਂ ਨਾਲ ਉਹਨੂੰ। ਨੂੰ ਫੋਨ ਲਾਉਣੀ। ਹੈਲੋ।
ਹੈਲੋ।
ਹਾਂ ਹਰਮਨ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਦੀਦੀ, ਠੀਕ ਆ, ਤੁਸੀਂ ਸੁਣਾਓ?
ਹਾਂਜੀ ਠੀਕ ਹੈ। ਮੈਂ ਪਹਿਲੇ ਵੀ ਫੋਨ ਲਾਇਆ ਸੀਗਾ ਤੇ ਚੁੱਕਿਆ ਨਹੀਂ ਫੋਨ।
ਬਸ ਏਦਾਂ ਹੀ ਦੀਦੀ, ਬਿਜੀ।
ਅੱਛਾ, ਤੇ ਹੁਣ ਵੀ ਹੁਣ ਫ੍ਰੀ ਹੋ ਕੇ ਬਿਜ਼ੀ?
ਤੁਸੀਂ ਸੁਣਾਓ? ਕੋਈ ਕੰਮ ਹੀ?
ਨਹੀਂ, ਵੈਸੇ ਹੀ ਮੈਂ ਇਕੱਲੀ ਹੀ ਘਰ ਤੇ ਘਰ ਜੀ ਨਹੀਂ ਸੀ ਲੱਗਣ ਡਿਆ। ਇਕੱਲੇ ਬੰਦੇ ਦਾ ਤੈਨੂੰ ਪਤਾ ਹੀ ਆ ਵੀ ਕਿੰਨਾ ਔਖਾ ਵਾ। ਤੇ
ਹਾਂਜੀ ਹਾਂਜੀ, ਉਹ ਤੇ ਹੈ, ਪਰ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਨਾ ਵਿਹਲੀ ਨਹੀਂ, ਮੈਂ ਕੰਮ ਲੱਗੀ।
ਮੈਂ ਸੋਚਿਆ ਚੱਲ ਤੇਰੇ ਨਾਲ ਦੋ ਚਾਰ ਗੱਲਾਂ ਕਰਕੇ ਆਪਣਾ ਮਨ ਹੋਰ ਦਾ ਹੋਰ ਕਰ ਲੈਨੀ। ਚਲੋ।
ਨਹੀਂ ਦੀਦੀ, ਟਾਈਮ ਨਹੀਂ ਹੈਗਾ, ਫੇਰ ਕਰੂੰਗੀ ਮੈਂ। ਠੀਕ ਹੈ।
ਚਲੋ ਕੋਈ ਗੱਲ, ਹਾਂਜੀ ਕੋਈ ਨਹੀਂ, ਠੀਕ ਆ, okay bye.
Okay, bye bye.
ਸਾਰਿਆਂ ਦੀ ਜ਼ਿੰਦਗੀ ਬਿਜ਼ੀ ਆ, ਕੋਈ ਵੀ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ। ਸਾਰੇ ਆਪਣੀ ਆਪਣੀ ਜ਼ਿੰਦਗੀ 'ਚ ਬਿਜ਼ੀ ਆ। ਇੱਕ ਮੈਂ ਵਾਂ ਜਿਹਨੇ ਆਪਣੇ ਸੁਪਨੇ ਜਿਹੜੇ ਆ ਉਹ ਮਾਰੇ। ਮੇਰੀ ਸਾਰੀ ਜ਼ਿੰਦਗੀ ਦੂਜਿਆਂ ਨੂੰ ਸੰਭਾਲਣ 'ਚ ਲੰਘ ਗਈ, ਦੂਜਿਆਂ ਨੂੰ ਖੁਸ਼ ਕਰਨ 'ਚ ਲੰਘ ਗਈ। ਮੈਨੂੰ ਕਿਹਨੇ ਸੰਭਾਲਿਆ? ਕਿਸੇ ਨੇ ਵੀ ਨਹੀਂ। ਕਿਸੇ ਕੋਲ ਨਹੀਂ ਟਾਈਮ ਹੈਗਾ ਮੇਰੇ ਵਾਸਤੇ। ਮੈਂ ਖੁਦ ਨੂੰ ਵੀ ਭੁੱਲ ਗਈ, ਆਪਣੇ ਆਪ ਨੂੰ ਮੈਂ ਭੁੱਲ ਗਈ। ਪਤਾ ਨਹੀਂ ਮੈਂ ਕਿੱਥੇ ਖੋ ਬੈਠੀ, ਸਮਝ ਨਹੀਂ। ਇਹ ਸੁਪਨੇ ਵੀ ਮੈਂ ਚਕਨਾਚੂਰ ਕੀਤੇ। ਚਲ ਛੱਡ ਮਨਾ। ਕਿੰਨਾ ਚਿਰ ਮੈਂ ਪੁਰਾਣੀਆਂ ਯਾਦਾਂ ਦੇ ਨਾਲ ਜੀਂਦੀ ਰਹੀ। ਬੱਚੇ ਕਦੋਂ ਵੱਡੇ ਹੋ ਜਾਂਦੇ ਨੇ, ਕੁਛ ਪਤਾ ਹੀ ਨਹੀਂ ਲੱਗਦਾ। ਫਿਰ ਆਪਣੀਆਂ ਮਨਮਰਜ਼ੀਆਂ ਕਰਨ ਲੱਗ ਜਾਂਦੇ ਨੇ, ਮਾਂ ਨੂੰ ਛੱਡ ਜਾਂਦੇ ਨੇ ਘਰ ਵਿੱਚ ਇਕੱਲੀ ਨੂੰ, ਕੋਈ ਨਹੀਂ ਪੁੱਛਦਾ। ਮੈਂ ਆਪਣੀ ਜ਼ਿੰਦਗੀ ਬੜੀ ਖਰਾਬ ਕੀਤੀ ਦੂਜਿਆਂ ਨੂੰ ਖੁਸ਼ ਕਰਨ ਵਿੱਚ, ਦੂਜਿਆਂ ਨੂੰ ਸੰਭਾਲਣ ਵਿੱਚ। ਮੈਨੂੰ ਕਿਸੇ ਨੇ ਸੰਭਾਲਿਆ ਨਹੀਂ। ਪਤਾ ਹੀ ਨਹੀਂ ਲੱਗਦਾ ਕੁਛ, ਬੱਚੇ ਕਦੋਂ ਛੱਡ ਕੇ ਮੈਨੂੰ ਵਿਦੇਸ਼ਾਂ ਦੇ ਵਿੱਚ ਚਲੇ ਗਏ, ਉੱਥੇ ਹੀ ਰਹਿਣ ਬਸੇਰਾ ਕਰ ਲਿਆ। ਜਿਹੜਾ ਇੱਕ ਇੱਥੇ ਹੀ, ਉਹਦੇ ਕੋਲ ਵੀ ਨਹੀਂ ਟਾਈਮ ਹੈਗਾ ਵੀ ਮਾਂ ਕੋਲ ਦੋ ਘੜੀਆਂ ਬੈਠ ਜੇ, ਗੱਲ ਕਰ ਲੇ। ਚਲੋ ਜਿੰਦੇ ਵਸਦੇ ਰਹੋ, ਖੁਸ਼ ਰੱਖੇ ਰੱਬ ਤੁਹਾਨੂੰ।
ਬਸ ਹੁਣ ਹੋਰ ਨਹੀਂ, ਹੁਣ ਰੋਣਾ ਨਹੀਂ, ਹੁਣ ਮੈਂ ਆਪਣੇ ਆਪ ਨੂੰ ਟੁੱਟਣ ਨਹੀਂ ਦੇਣਾ। ਮੈਂ ਕਿਹੜਾ ਘੱਟ ਪੜ੍ਹੀ ਲਿਖੀ ਹਾਂ? ਮਾਂ ਪਿਓ ਨੇ ਮੈਨੂੰ ਕਿੰਨਾ ਪੜ੍ਹਾਇਆ ਲਿਖਾਇਆ। ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹੋ ਸਕਦੀ ਹਾਂ, ਆਪਣੇ ਸੁਪਨੇ ਪੂਰੇ ਕਰ ਸਕਦੀ ਹਾਂ। ਬਸ ਹੁਣ ਹੋਰ ਨਹੀਂ, ਮੈਂ ਆਪਣੇ ਸੁਪਨੇ ਪੂਰੇ ਕਰਾਂਗੀ, ਆਪਣੇ ਪੈਰਾਂ 'ਤੇ ਖੜ੍ਹੀ ਹੋਵਾਂਗੀ, ਜੀਵਾਂਗੀ ਮੈਂ ਸਿਰਫ ਆਪਣੇ ਆਪ ਲਈ, ਸਿਰਫ ਮੈਂ ਆਪਣੇ ਆਪ ਲਈ ਜੀਵਾਂਗੀ। ਬਸ ਹੋਰ ਨਹੀਂ, ਮੈਂ ਜੀਵਾਂਗੀ ਸਿਰਫ ਆਪਣੇ ਆਪ ਲਈ। ਮੈਂ ਸਿਰਫ ਮੈਂ ਨਹੀਂ ਹੂੰ, ਨਾ ਹੀ ਮੈਂ ਇੱਕ ਪਤਨੀ, ਨਾ ਮੈਂ ਇੱਕ ਮਾਂ, ਮੈਂ ਸਿਰਫ ਕੀ ਆ? ਇੱਕ ਇਨਸਾਨ। ਮੈਂ ਮੈਂ ਹਾਂ। ਮੈਂ ਹੁਣ ਆਪਣੇ ਪੈਰਾਂ 'ਤੇ ਖੜ੍ਹੀ ਹੋਵਾਂਗੀ, ਮਿਹਨਤ ਕਰਾਂਗੀ ਅਤੇ ਜੀਵਾਂਗੀ। ਮੈਂ ਪੜ੍ਹੀ ਲਿਖੀ ਸੀਗੀ, MA BEd ਕੀਤੀ ਸੀ ਅਤੇ ਮੈਂ ਟਿਊਸ਼ਨ ਸੈਂਟਰ ਖੋਲ੍ਹਾਂਗੀ, ਬੱਚਿਆਂ ਨੂੰ ਪੜ੍ਹਾਵਾਂਗੀ, ਫ੍ਰੀ ਐਜੂਕੇਸ਼ਨ ਦੇਵਾਂਗੀ ਅਤੇ ਨਾਲ ਮੈਂ ਉੱਥੇ ਆਪਣਾ ਬੁਟੀਕ ਦਾ ਕੰਮ ਵੀ ਸ਼ੁਰੂ ਕਰਾਂਗੀ। ਜਿਹੜੇ ਮੇਰੇ ਸੁਪਨੇ ਆ, ਉਹਨਾਂ ਨੂੰ ਮੈਂ ਪੂਰਾ ਕਰਾਂਗੀ। ਕਾਫੀ ਟਾਈਮ ਤੋਂ, ਸਮੇਂ ਤੋਂ ਮੈਂ ਇਹਨੂੰ ਇੱਕ ਕੋਰਨਰ 'ਚ ਲਾਇਆ ਸੀਗਾ। ਹੁਣ ਇਹ ਮੇਰਾ ਕਮਾਈ ਦਾ ਸਾਧਨ, ਨਾਲ ਮੈਂ ਬੱਚਿਆਂ ਨੂੰ ਟਿਊਸ਼ਨ ਦੇਵਾਂਗੀ, ਬੁਟੀਕ ਦਾ ਕੰਮ ਵੀ ਸ਼ੁਰੂ ਕਰਾਂਗੀ। ਹਾਂਜੀ, ਕੌਣ? ਹਾਂਜੀ, ਕੌਣ? ਆ ਜਾਓ ਬੇਟਾ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਟਿਊਸ਼ਨ ਸੈਂਟਰ ਖੋਲ੍ਹਿਆ ਹੈ?
ਹਾਂਜੀ ਬੇਟਾ।
ਮੈਨੂੰ ਟਿਊਸ਼ਨ ਪੜ੍ਹਾ ਦਿਆ ਕਰੋਗੇ?
ਹਾਂਜੀ, ਪੜ੍ਹਾ ਦਿਆ ਕਰਾਂਗੇ।
ਕਿੰਨੀ ਫੀਸ?
ਕੋਈ ਫੀਸ ਨਹੀਂ ਬੇਟਾ ਜੀ, ਫ੍ਰੀ ਐਜੂਕੇਸ਼ਨ।
ਠੀਕ ਹੈ ਆਂਟੀ, ਤੁਸੀਂ ਬੁਟੀਕ ਦਾ ਵੀ ਖੋਲ੍ਹਿਆ ਆ?
ਹਾਂਜੀ, ਬੁਟੀਕ ਦਾ ਵੀ ਆ ਤੇ ਉਹਦੇ ਪਰ ਉਹਦੇ ਮੈਂ ਸਟਿਚਿੰਗ ਦੇ ਪੈਸੇ ਲੈਣੇ ਆ। ਐਜੂਕੇਸ਼ਨ ਫ੍ਰੀ ਆ, ਓਨਲੀ ਫੋਰ ਐਜੂਕੇਸ਼ਨ ਫ੍ਰੀ, ਠੀਕ ਹੈ?
ਠੀਕ ਹੈ ਆਂਟੀ।
ਤੇ ਜੇਕਰ ਤੁਹਾਡੇ ਉੱਧਰ ਮੁਹੱਲੇ 'ਚ ਹੋਰ ਵੀ ਕਿਸੇ ਬੱਚਿਆਂ ਨੇ ਟਿਊਸ਼ਨ ਪੜ੍ਹਨੀ ਹੋਵੇ ਤੇ ਠੀਕ ਆ, ਮੋਸਟ welcome. ਉਹਨਾਂ ਨੂੰ ਨਾਲ ਲੈ ਕੇ ਆਉਣਾ ਵਾ ਤੇ ਉਹਨਾਂ ਨੂੰ ਨਾਲ ਇਹ ਵੀ ਕਹਿ ਦੇਣਾ ਵਾ ਕਿ ਆਂਟੀ ਕਹਿੰਦੇ ਟਿਊਸ਼ਨ ਦੀ ਮੈਂ ਕੋਈ ਫੀਸ ਨਹੀਂ ਲੈਣੀ।
ਠੀਕ ਆ।
ਠੀਕ ਆ, ਤੇ ਸਟਿਚਿੰਗ ਦੇ ਮੈਂ ਜ਼ਰੂਰ ਪੈਸੇ ਲੈਣੇ ਆ, ਉਹ ਨਹੀਂ ਫ੍ਰੀ ਹੈਗੀ, ਠੀਕ ਆ? ਤੇ ਕਦੋਂ ਆਉਣਾ ਤੁਸੀਂ?
ਠੀਕ ਆ। ਮੈਂ ਕੱਲ੍ਹ ਤੋਂ ਆਊਂਗੀ।
ਠੀਕ ਹੈ, ਮੋਸਟ welcome, ਆ ਜਿਓ ਕੱਲ੍ਹ ਤੇ ਮੈਂ ਪੜ੍ਹਾ ਦਾਂਗੀ ਤੁਹਾਨੂੰ, ਠੀਕ ਹੈ?
ਠੀਕ ਆ।
ਓਕੇ ਜੀ।
ਮੈਂ ਮੰਮਾ ਨੂੰ ਕਹੂੰਗੀ ਤੁਹਾਡੇ ਕੋਲ ਸੂਟ ਸਵਾਇਆ ਕਰੋ।
ਹਾਂਜੀ ਹਾਂਜੀ, ਜ਼ਰੂਰ।
ਘਰ ਖਾਲੀ ਹੋਵੇ ਜਾਂ ਘਰ ਭਰਿਆ ਹੋਇਆ ਹੋਵੇ, ਅਸਲੀ ਖੁਸ਼ੀ ਉਦੋਂ ਹੁੰਦੀ ਆ ਜਦੋਂ ਅਸੀਂ ਆਪਣੇ ਆਪ ਨੂੰ ਪਹਿਚਾਣਦੇ ਹਾਂ। ਦੂਜਿਆਂ ਨੂੰ ਖੁਸ਼ ਕਰਨ ਵਿੱਚ ਹੀ ਆਪਣੀ ਜ਼ਿੰਦਗੀ ਖਰਾਬ ਨਾ ਕਰੋ। ਆਪਣੇ ਸੁਪਨੇ ਪੂਰੇ ਕਰੋ, ਜੀਓ ਸਿਰਫ ਆਪਣੇ ਆਪ ਲਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਿਰ ਅਸੀਂ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਡੇ ਰੂਬਰੂ ਕੀਤੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੇਗੀ।
ਘਰ ਖਾਲੀ ਹੋਵੇ ਜਾਂ ਘਰ ਭਰਿਆ ਹੋਇਆ ਹੋਵੇ, ਅਸਲੀ ਖੁਸ਼ੀ ਉਦੋਂ ਹੁੰਦੀ ਆ ਜਦੋਂ ਅਸੀਂ ਆਪਣੇ ਆਪ ਨੂੰ, ਖੁਦ ਨੂੰ ਪਹਿਚਾਣਦੇ ਹਾਂ। ਦੂਜਿਆਂ ਨੂੰ ਖੁਸ਼ ਕਰਨ ਵਿੱਚ ਹੀ ਆਪਣੀ ਜ਼ਿੰਦਗੀ ਖਰਾਬ ਨਾ ਕਰੋ। ਜੀਵੋ ਸਿਰਫ ਆਪਣੇ ਆਪ ਲਈ, ਆਪਣੇ ਸੁਪਨੇ ਪੂਰੇ ਕਰੋ, ਮਿਹਨਤ ਕਰੋ ਤੇ ਸਫਲਤਾ ਦੀ ਕੁੰਜੀ ਹਾਸਲ ਕਰੋ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਾਡਾ ਚੈਨਲ VEHRA PUNJAB DA subscribe ਕਰਿਓ। ਧੰਨਵਾਦ ਜੀ।